ਮੈਮ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ ਜੀ?
ਇੱਕ ਦਰਖਾਸਤ ਦੀ ਪੜਤਾਲ ਤੋਂ ਬਾਅਦ ਥਾਣਾ ਸਿਟੀ 2 ਅਬੋਹਰ ਵਿਖੇ ਇੱਕ 13 ਨੰਬਰ ਮੁਕੱਦਮਾ ਹੈ, ਜਿਹੜਾ under section 388, 399, 120 B, IT act 66D, 66A, 66C IT act ਤਹਿਤ ਥਾਣਾ ਸਿਟੀ 2 ਵਿਖੇ ਦਰਜ ਕੀਤਾ ਗਿਆ ਤਿੰਨ ਵਿਅਕਤੀਆਂ ਦੇ ਖਿਲਾਫ।
ਜੀ।
ਜੀ।
ਮੈਮ, ਇਹਨਾਂ ਤੇ ਕੋਈ ਪਹਿਲਾਂ ਪਰਚੇ ਦਰਜ ਹੈ?
ਹਾਂਜੀ, ਜਿਹੜਾ ਇਹ ਸੁਮਿਤਰਾ ਏਲੀਅਸ ਸਪਨਾ ਹੈ ਤੇ ਆਪਣਾ ਗੁਰਸੇਵਕ ਜਾਖੜ ਹੈ, ਇਹਨਾਂ ਤੇ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਹਨ, ਅਦਰ ਸਟੇਟ 'ਚ ਵੀ, ਪੰਜਾਬ 'ਚ ਵੀ।
ਜਿਹੜਾ ਹੁਣ ਪਰਚਾ ਦਰਜ ਹੋਇਆ ਸੀ, ਉਹ ਕੌਣ ਸੀ ਏਰੀਆ ਦਾ, ਕਿਹਨੂੰ ਬਲੈਕਮੇਲ ਕੀਤਾ ਸੀ?
ਇਸ ਵਿੱਚ ਕਾਫੀ ਵਿਅਕਤੀਆਂ ਦੇ ਨਾਮ ਹੈਗੇ ਆ, ਜਿਨ੍ਹਾਂ ਦੇ ਨਾਮ ਮੈਂ ਡਿਸਕਲੋਜ਼ ਨਹੀਂ ਕਰਨਾ ਚਾਹੂੰਗੀ।
ਜੀ, ਬਿਲਕੁਲ।
ਮਤਲਬ ਕਾਫੀ ਸਾਨੂੰ ਹੋਰ ਵੀ ਇਹਨਾਂ 'ਚ ਗਵਾਹ ਮਤਲਬ ਆ ਰਹੇ ਹਨ, ਜੋ ਇਹਨਾਂ ਬਾਰੇ ਦੱਸ ਰਹੇ ਸਨ।
ਮੈਮ, ਇਹ ਕਿੱਥੋਂ ਦੀ ਵਾਸੀ ਹਨ ਇਹ ਮੁੱਖ?
ਇਹ ਜਿਹੜੀ ਸੁਮਿਤਰਾ ਏਲੀਅਸ ਸਪਨਾ ਹੈ, ਸਾਦੁਲ ਸ਼ਹਿਰ ਮਟੀਲੀ ਦੀ ਹੈ। ਜਿਹੜੀ ਗੁਰਮੀਤ ਕੌਰ ਪਤਨੀ ਹੈ ਚਰਨਜੀਤ ਸਿੰਘ, ਇਹ ਵਾਸੀ ਹਿੰਮਤਪੁਰਾ ਹੈ। ਜਿਹੜੇ ਸੇਵਕ ਜਾਖੜ ਹੈ, ਪੰਜ ਪੀਰ ਟਿੱਬਾ ਦਾ ਜੀ।
ਜੀ। ਕਿੰਨੇ ਕੁ ਪਹਿਲਾਂ ਕਿੰਨੇ ਕੁ ਪਰਚੇ ਹੈਗੇ ਜੀ?
ਪਹਿਲਾਂ ਇਹਨਾਂ ਤੇ ਚਾਰ ਪੰਜ ਮੁਕੱਦਮੇ ਦਰਜ ਹੈ, ਬਾਕੀ ਹੋਰ ਕਰ ਰਹੇ ਆ ਵੈਰੀਫਾਈ, ਰਿਕਾਰਡ ਚੈੱਕ ਕਰ ਰਹੇ ਆ।
ਅਦਾਲਤ 'ਚ ਪੇਸ਼ ਕੀਤਾ ਗਿਆ, ਕਿੰਨੇ ਦਿਨਾਂ ਦਾ ਰਿਮਾਂਡ ਮਿਲਿਆ?
ਹਾਂਜੀ, ਅੱਜ ਜਿਹੜੀ ਸੁਮਿਤਰਾ ਏਲੀਅਸ ਸਪਨਾ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਸੀ, ਜਿਹਨੂੰ 2 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ।
ਮੈਮ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ ਜੀ?
ਇੱਕ ਦਰਖਾਸਤ ਦੀ ਪੜਤਾਲ ਤੋਂ ਬਾਅਦ ਥਾਣਾ ਸਿਟੀ 2 ਅਬੋਹਰ ਵਿਖੇ ਇੱਕ 13 ਨੰਬਰ ਮੁਕੱਦਮਾ ਹੈ, ਜਿਹੜਾ under section 388, 399, 120 B, IT act 66D, 66A, 66C IT act ਤਹਿਤ ਥਾਣਾ ਸਿਟੀ 2 ਵਿਖੇ ਦਰਜ ਕੀਤਾ ਗਿਆ ਤਿੰਨ ਵਿਅਕਤੀਆਂ ਦੇ ਖਿਲਾਫ।
ਜੀ।
ਜੀ।
ਮੈਮ, ਇਹਨਾਂ ਤੇ ਕੋਈ ਪਹਿਲਾਂ ਪਰਚੇ ਦਰਜ ਹੈ?
ਹਾਂਜੀ, ਜਿਹੜਾ ਇਹ ਸੁਮਿਤਰਾ ਏਲੀਅਸ ਸਪਨਾ ਹੈ ਤੇ ਆਪਣਾ ਗੁਰਸੇਵਕ ਜਾਖੜ ਹੈ, ਇਹਨਾਂ ਤੇ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਹਨ, ਅਦਰ ਸਟੇਟ 'ਚ ਵੀ, ਪੰਜਾਬ 'ਚ ਵੀ।
ਜਿਹੜਾ ਹੁਣ ਪਰਚਾ ਦਰਜ ਹੋਇਆ ਸੀ, ਉਹ ਕੌਣ ਸੀ ਏਰੀਆ ਦਾ, ਕਿਹਨੂੰ ਬਲੈਕਮੇਲ ਕੀਤਾ ਸੀ?
ਇਸ ਵਿੱਚ ਕਾਫੀ ਵਿਅਕਤੀਆਂ ਦੇ ਨਾਮ ਹੈਗੇ ਆ, ਜਿਨ੍ਹਾਂ ਦੇ ਨਾਮ ਮੈਂ ਡਿਸਕਲੋਜ਼ ਨਹੀਂ ਕਰਨਾ ਚਾਹੂੰਗੀ।
ਜੀ, ਬਿਲਕੁਲ।
ਮਤਲਬ ਕਾਫੀ ਸਾਨੂੰ ਹੋਰ ਵੀ ਇਹਨਾਂ 'ਚ ਗਵਾਹ ਮਤਲਬ ਆ ਰਹੇ ਹਨ, ਜੋ ਇਹਨਾਂ ਬਾਰੇ ਦੱਸ ਰਹੇ ਸਨ।
ਮੈਮ, ਇਹ ਕਿੱਥੋਂ ਦੀ ਵਾਸੀ ਹਨ ਇਹ ਮੁੱਖ?
ਇਹ ਜਿਹੜੀ ਸੁਮਿਤਰਾ ਏਲੀਅਸ ਸਪਨਾ ਹੈ, ਸਾਦੁਲ ਸ਼ਹਿਰ ਮਟੀਲੀ ਦੀ ਹੈ। ਜਿਹੜੀ ਗੁਰਮੀਤ ਕੌਰ ਪਤਨੀ ਹੈ ਚਰਨਜੀਤ ਸਿੰਘ, ਇਹ ਵਾਸੀ ਹਿੰਮਤਪੁਰਾ ਹੈ। ਜਿਹੜੇ ਸੇਵਕ ਜਾਖੜ ਹੈ, ਪੰਜ ਪੀਰ ਟਿੱਬਾ ਦਾ ਜੀ।
ਜੀ। ਕਿੰਨੇ ਕੁ ਪਹਿਲਾਂ ਕਿੰਨੇ ਕੁ ਪਰਚੇ ਹੈਗੇ ਜੀ?
ਪਹਿਲਾਂ ਇਹਨਾਂ ਤੇ ਚਾਰ ਪੰਜ ਮੁਕੱਦਮੇ ਦਰਜ ਹੈ, ਬਾਕੀ ਹੋਰ ਕਰ ਰਹੇ ਆ ਵੈਰੀਫਾਈ, ਰਿਕਾਰਡ ਚੈੱਕ ਕਰ ਰਹੇ ਆ।
ਅਦਾਲਤ 'ਚ ਪੇਸ਼ ਕੀਤਾ ਗਿਆ, ਕਿੰਨੇ ਦਿਨਾਂ ਦਾ ਰਿਮਾਂਡ ਮਿਲਿਆ?
ਹਾਂਜੀ, ਅੱਜ ਜਿਹੜੀ ਸੁਮਿਤਰਾ ਏਲੀਅਸ ਸਪਨਾ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਸੀ, ਜਿਹਨੂੰ 2 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ।
ਮੈਮ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ ਜੀ?
ਇੱਕ ਦਰਖਾਸਤ ਦੀ ਪੜਤਾਲ ਤੋਂ ਬਾਅਦ ਥਾਣਾ ਸਿਟੀ 2 ਅਬੋਹਰ ਵਿਖੇ ਇੱਕ 13 ਨੰਬਰ ਮੁਕੱਦਮਾ ਹੈ, ਜਿਹੜਾ under section 388, 399, 120 B, IT act 66D, 66A, 66C IT act ਤਹਿਤ ਥਾਣਾ ਸਿਟੀ 2 ਵਿਖੇ ਦਰਜ ਕੀਤਾ ਗਿਆ ਤਿੰਨ ਵਿਅਕਤੀਆਂ ਦੇ ਖਿਲਾਫ।
ਜੀ।
ਜੀ।
ਮੈਮ, ਇਹਨਾਂ ਤੇ ਕੋਈ ਪਹਿਲਾਂ ਪਰਚੇ ਦਰਜ ਹੈ?
ਹਾਂਜੀ, ਜਿਹੜਾ ਇਹ ਸੁਮਿਤਰਾ ਏਲੀਅਸ ਸਪਨਾ ਹੈ ਤੇ ਆਪਣਾ ਗੁਰਸੇਵਕ ਜਾਖੜ ਹੈ, ਇਹਨਾਂ ਤੇ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਹਨ, ਅਦਰ ਸਟੇਟ 'ਚ ਵੀ, ਪੰਜਾਬ 'ਚ ਵੀ।
ਜਿਹੜਾ ਹੁਣ ਪਰਚਾ ਦਰਜ ਹੋਇਆ ਸੀ, ਉਹ ਕੌਣ ਸੀ ਏਰੀਆ ਦਾ, ਕਿਹਨੂੰ ਬਲੈਕਮੇਲ ਕੀਤਾ ਸੀ?
ਇਸ ਵਿੱਚ ਕਾਫੀ ਵਿਅਕਤੀਆਂ ਦੇ ਨਾਮ ਹੈਗੇ ਆ, ਜਿਨ੍ਹਾਂ ਦੇ ਨਾਮ ਮੈਂ ਡਿਸਕਲੋਜ਼ ਨਹੀਂ ਕਰਨਾ ਚਾਹੂੰਗੀ।
ਜੀ, ਬਿਲਕੁਲ।
ਮਤਲਬ ਕਾਫੀ ਸਾਨੂੰ ਹੋਰ ਵੀ ਇਹਨਾਂ 'ਚ ਗਵਾਹ ਮਤਲਬ ਆ ਰਹੇ ਹਨ, ਜੋ ਇਹਨਾਂ ਬਾਰੇ ਦੱਸ ਰਹੇ ਸਨ।
ਮੈਮ, ਇਹ ਕਿੱਥੋਂ ਦੀ ਵਾਸੀ ਹਨ ਇਹ ਮੁੱਖ?
ਇਹ ਜਿਹੜੀ ਸੁਮਿਤਰਾ ਏਲੀਅਸ ਸਪਨਾ ਹੈ, ਸਾਦੁਲ ਸ਼ਹਿਰ ਮਟੀਲੀ ਦੀ ਹੈ। ਜਿਹੜੀ ਗੁਰਮੀਤ ਕੌਰ ਪਤਨੀ ਹੈ ਚਰਨਜੀਤ ਸਿੰਘ, ਇਹ ਵਾਸੀ ਹਿੰਮਤਪੁਰਾ ਹੈ। ਜਿਹੜੇ ਸੇਵਕ ਜਾਖੜ ਹੈ, ਪੰਜ ਪੀਰ ਟਿੱਬਾ ਦਾ ਜੀ।
ਕਿੰਨੇ ਕੁ ਪਹਿਲਾਂ ਕਿੰਨੇ ਕੁ ਪਰਚੇ ਹੈਗੇ ਜੀ?
ਪਹਿਲਾਂ ਇਹਨਾਂ ਤੇ ਚਾਰ ਪੰਜ ਮੁਕੱਦਮੇ ਦਰਜ ਹੈ, ਬਾਕੀ ਹੋਰ ਕਰ ਰਹੇ ਹਾਂ ਵੈਰੀਫਾਈ, ਰਿਕਾਰਡ ਚੈੱਕ ਕਰ ਰਹੇ ਹਾਂ।
ਅਦਾਲਤ 'ਚ ਪੇਸ਼ ਕੀਤਾ ਗਿਆ, ਕਿੰਨੇ ਦਿਨਾਂ ਦਾ ਰਿਮਾਂਡ ਮਿਲਿਆ ਜੀ?
ਹਾਂਜੀ, ਅੱਜ ਜਿਹੜੀ ਸੁਮਿਤਰਾ ਏਲੀਅਸ ਆਪਣੇ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਸੀ, ਜਿਹਨੂੰ 2 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ।